ਹੋਗੇ ਜੀ।
ਤਰਨਜੀਤ ਸਿੰਘ, ਪਿੰਡ ਔਲਖਬੇਟ। ਸਾਡੇ ਜਿਹੜੇ 4 ਕਿਸਾਨ ਚੁੱਕੇ ਗਏ ਨੇ, ਮਨੋਹਰ ਸਿੰਘ ਕਾਹਨੂੰਵਾਨ, ਕਸ਼ਮੀਰ ਸਿੰਘ, ਜਸਵੀਰ ਸਿੰਘ ਤੇ ਇੱਕ ਹੋਰ ਕਿਸਾਨ, 4 ਕਿਸਾਨ ਚੁੱਕੇ ਗਏ ਨੇ ਤੇ ਜਿਨ੍ਹਾਂ ਦਾ ਵਾਸਤੇ ਆਪਾਂ ਐਸਐਸਪੀ ਦਫ਼ਤਰ ਉਹਨਾਂ ਨਾਲ ਗੱਲ ਕਰਨ ਆਏ ਆ। ਅਗਰ ਉਹਨਾਂ ਨੂੰ ਨਾ ਛੱਡਿਆ ਗਿਆ ਤੇ ਫਿਰ ਵੱਡੇ ਲੈਵਲ ਤੇ ਆਪਾਂ ਧਰਨਾ ਲਾ ਕੇ ਉਹਨਾਂ ਨੂੰ ਵੀ ਛਡਾਵਾਂਗੇ ਤੇ ਕੱਲ ਵਾਸਤੇ ਵੀ ਲੋਕਾਂ ਨੂੰ ਲਾਮਬੰਦ ਕਰਾਂਗੇ ਤੇ ਆਪਾਂ ਉੱਥੇ ਵੱਧ ਤੋਂ ਵੱਧ ਪਬਲਿਕ ਲੈ ਕੇ ਜਾਵਾਂਗੇ ਚੰਡੀਗੜ੍ਹ।
ਕਾਰਨ ਕੀ?
ਕਾਰਨ ਜਿਹੜੀ ਸੀਐਮ ਸਾਹਿਬ ਨਾਲ ਮੀਟਿੰਗ ਹੋਈ ਏ ਤੇ ਉਹਨਾਂ ਸਾਡੀ ਗੱਲ ਨਹੀਂ ਸੁਣੀ। ਉਹ ਆਂਦੇ ਜਾਓ ਜੋ ਕਰਨਾ ਕਰ ਲਓ ਤੇ ਕਿਸਾਨ ਤਿਆਰੀ ਕਰ ਰਹੇ ਹਨ। ਉਹ ਆਂਦਾ ਮੈਂ ਧਰਨਾ ਲੱਗਣ ਨਹੀਂ ਦੇਣਾ ਤੇ ਪਬਲਿਕ ਜਿਹੜੀ ਉਹ ਜ਼ੋਰ ਨਾਲ ਪਹੁੰਚੇਗੀ। ਉਹਨੇ ਅੱਧ ਚ ਮੀਟਿੰਗ ਛੱਡ ਦਿੱਤੀ, ਕਿਸਾਨਾਂ ਦੀ ਗੱਲ ਨਹੀਂ ਸੁਣੀ, ਜਿਹਦੇ ਕਾਰਨ ਇਹ ਗੱਲ ਚੱਲੀ। ਅੱਗੇ ਫਿਰ ਵੱਡੇ ਲੈਵਲ ਤੇ ਆਪਾਂ ਸੰਘਰਸ਼ ਕਰਾਂਗੇ, ਧਰਨੇ ਲਾਵਾਂਗੇ, ਪੰਜਾਬ ਪੂਰਾ ਜਾਮ ਕਰਾਂਗੇ ਕਿਉਂਕਿ ਐਸਕੇਐਮ ਦੀ ਕਾਲ ਏ ਤੇ ਹਰ ਇੱਕ ਪਾਸੇ ਪੰਜਾਬ ਜਾਮ ਕੀਤਾ ਜਾਊਗਾ।
ਤੁਹਾਡਾ?
ਮੇਰਾ ਸਤਪਾਲ ਸਿੰਘ ਆ, ਪਿੰਡ ਔਲਖਾ।
ਹਾਂਜੀ।
ਜਿਹੜੇ ਬੰਦੇ ਚੁੱਕੇ ਗਏ, ਇਹਦੇ ਨਾਲ ਧਰਨੇ ਨੂੰ ਕੋਈ ਫਰਕ ਨਹੀਂ ਪਊਗਾ।
ਹਾਂਜੀ।
ਧਰਨਾ ਜਿਹੜਾ ਲਿਖਿਆ ਐਸਕੇਐਮ ਨੇ, ਇਹ ਉਸੇ ਤਰ੍ਹਾਂ ਹੀ ਲੱਗੂਗਾ ਤੇ ਵੱਡੀ ਤਾਦਾਦ ਦੇ ਵਿੱਚ ਉੱਥੇ ਪਬਲਿਕ ਪਹੁੰਚੇਗੀ। ਇਹਨਾਂ ਬੰਦਿਆਂ ਦੇ ਚੁੱਕੇ ਜਾਣ ਦੇ ਨਾਲ ਧਰਨੇ ਨੂੰ ਕੋਈ ਵੀ ਫਰਕ ਨਹੀਂ ਪਊਗਾ। ਜੇ ਬੰਦੇ ਨਹੀਂ ਅੱਜ ਛੱਡਦੇ ਤੇ ਇਹਦਾ ਕੋਈ ਹੋਰ ਗਲਤ ਜਿਹੜਾ ਵਾ ਸਿੱਟਾ ਨਿਕਲੂਗਾ, ਕਿਉਂਕਿ ਅਸੀਂ ਵੱਡੇ ਲੈਵਲ ਤੇ ਕੋਈ ਹਾਈਵੇ ਜਿਹੜਾ ਰੋਕ ਕੇ ਬਵਾਂਗੇ। ਇਹ ਪ੍ਰਧਾਨ ਸਾਹਿਬ ਸਾਡੇ ਜੋ ਸਾਨੂੰ ਹੁਕਮ ਲਾਉਣਗੇ, ਉਸ ਤਰੀਕੇ ਦੇ ਨਾਲ ਅਸੀਂ ਅੱਗੇ ਜਿਹੜਾ ਵਾ ਇਹ ਕਾਰਵਾਈ ਨੂੰ ਚਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸੋਨੂ ਚੱਢਾ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ। ਜੋ ਮੁੱਖ ਮੰਤਰੀ ਨੇ ਅੱਜ ਕੀਤਾ, ਇਹ ਬਹੁਤ ਮੇਰੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਇਹਨੂੰ ਪਤਾ ਹੀ ਆ ਵੀ ਇਹ ਇਹਨਾਂ ਨੇ ਤੇ ਮੋਦੀ ਸਰਕਾਰ ਨੂੰ ਜਿਹੜਾ ਵਾ 13 ਮਹੀਨੇ ਬਹਿ ਕੇ ਦਿੱਲੀ ਹਰਾ ਕੇ ਆਏ ਆ। ਪੰਜਾਬ ਦਾ ਤਾਂ ਮੁੱਖ ਮੰਤਰੀ ਜਾਂ ਪੰਜਾਬ ਦੀ ਤੇ ਗੱਲ ਹੀ ਕੋਈ ਨਹੀਂ। ਇੱਥੇ ਤਾਂ ਸਾਡਾ ਆਉਣਾ ਜਾਣਾ ਰੋਜ਼ ਚੰਡੀਗੜ੍ਹ ਹੋ ਜਾਣਾ। ਇਹ ਦੱਬਣ ਵਾਲੇ ਨਹੀਂ ਗੇ। ਮੈਂ ਸੀਐਮ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਦਬਾਇਆ ਨਹੀਂ ਜਾਣਾ, ਪਿਆਰ ਨਾਲ ਮੰਨਣ ਵਾਲੇ ਲੋਕ ਵਾ। ਮੈਂ ਬੇਨਤੀ ਕਰਦਾ ਵੀ ਸਾਰੇ ਜਿਹੜੇ ਸਾਡੇ ਕਿਸਾਨ ਆਗੂ ਸੰਯੁਕਤ ਮੋਰਚੇ ਦੇ ਗ੍ਰਿਫਤਾਰ ਕੀਤੇ, ਉਹਨਾਂ ਨੂੰ ਰਿਹਾ ਕਰੋ ਤੇ ਉਹਨਾਂ ਨੂੰ ਧਰਨਾ ਲਾਉਣ ਦਿਓ ਤੇ ਉੱਥੇ ਸਾਡੀਆਂ ਜਿਹੜੀ ਜਾਇਜ਼ ਮੰਗਾਂ ਉਹ ਮੰਨੋ। ਇਹ ਤੁਹਾਨੂੰ 94 ਐਮਐਲਏ ਇਸ ਕਰਕੇ ਨਹੀਂ ਦਿੱਤੇ ਵੀ ਜਿਹੜੇ ਲੋਕਾਂ ਨੂੰ ਘਰਾਂ 'ਚ ਨਜ਼ਰਬੰਦ ਕਰੋ। ਇਹ ਕਰਕੇ ਬੇਨਤੀ ਆ ਮਾਨ ਸਰਕਾਰ ਨੂੰ ਵੀ ਸਾਡੇ ਜਿਹੜੇ ਬੰਦੇ ਆ ਜਿਹੜੇ ਅਰੈਸਟ ਕੀਤੇ, ਉਹਨਾਂ ਨੂੰ ਛੱਡੋ, ਨਹੀਂ ਤੇ ਸਾਰੇ ਪੰਜਾਬ ਦੇ ਰੋਡ ਸ਼ਾਮ ਤੱਕ ਜਿਹੜੇ ਜਾਮ ਕਰ ਦਿਆਂਗੇ। ਸੰਯੁਕਤ ਮੋਰਚੇ ਵੱਲੋਂ ਇਹ ਕਾਲ ਆ ਚੱਲੀ ਆ। ਸਾਰੇ ਪੰਜਾਬ ਦੇ ਜਿਹੜੇ ਰੋਡ ਜਾਮ ਕਰਾਂਗੇ ਤੇ ਫਿਰ ਮਾਨ ਨੂੰ ਸਰਕਾਰ ਨੂੰ ਜਿਹੜਾ ਘਰੋਂ ਨਿਕਲਣਾ ਉਹ ਬੰਦ ਔਖਾ ਹੋ ਜਾਊਗਾ।
ਤਰਸੇਮ ਸਿੰਘ, ਪਿੰਡ ਡੇਰੀਵਾਲ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਅਹੁਦੇਦਾਰ।
ਕਾਰਨ ਕੀ ਹੋਇਆ ਜੀ ਬੰਦੇ ਚੁੱਕਣ ਦਾ?
ਕਾਰਨ ਇਹੋ ਹੀ ਹੈ ਜੀ, ਸਾਡੀ 31 ਜਥੇਬੰਦੀਆਂ ਸੰਯੁਕਤ ਮੋਰਚੇ ਦੀ ਸਾਨੂੰ ਕਾਲ ਸੀ ਵੀ ਜਿਹੜੀਆਂ ਮੰਗਾਂ ਨੇ ਇਹਨਾਂ ਨੂੰ ਮਨਾਉਣ ਵਾਸਤੇ ਜੇ ਸੀਐਮ ਸਾਨੂੰ ਨਹੀਂ ਟਾਈਮ ਦਿੰਦਾ ਤੇ ਅਸੀਂ 5 ਤਰੀਕ ਨੂੰ ਜਿਹੜਾ ਵਾ ਚੰਡੀਗੜ੍ਹ ਧਰਨਾ ਲਾਵਾਂਗੇ ਅਣਮਿੱਥੇ ਸਮੇਂ ਲਈ। ਉਹਦੇ ਵਿੱਚ 3 ਮਾਰਚ ਦਾ ਟਾਈਮ ਰੱਖ ਕੇ ਸੀਐਮ ਨੇ ਸਾਡੀ ਮੀਟਿੰਗ ਸੱਦੀ ਵੀ ਉੱਥੇ ਮੀਟਿੰਗ ਦੇ ਵਿੱਚ ਫੈਸਲਾ ਕਰੋ ਤੇ ਤੁਸੀਂ ਧਰਨਾ ਨਾ ਲਾਓ। ਜਿਹਦੇ ਵਿੱਚ ਸਾਡੀਆਂ 14 ਮੰਗਾਂ ਸੀ।
14 ਮੰਗਾਂ ਸੀ, 6-7 ਮੰਗਾਂ ਤੱਕ ਹੀ ਗੱਲ ਸੀਮਤ ਹੀ ਰਹੀ ਆ। 7-6 ਮੰਗਾਂ ਜਦੋਂ ਦੱਸੀਆਂ ਉਹਨੂੰ ਤੇ ਸੀਐਮ ਕ੍ਰੋਧ ਦੇ ਵਿੱਚ ਭੜਕ ਕੇ ਤੇ ਉੱਠ ਕੇ ਤੁਰ ਪਿਆ ਵੀ ਮੈਂ ਕੋਈ ਮੰਗ ਨਹੀਂ ਮੰਨਦਾ ਤੁਹਾਡੀ, ਜਾਓ ਤੁਹਾਡੇ ਕੋਲ ਜੋ ਹੁੰਦਾ ਕਰ ਲਓ। ਉਹਦੇ ਤੋਂ ਬਾਅਦ ਦੇ ਵਿੱਚ ਕੁਝ ਸਾਡੇ ਕਿਸਾਨ ਜਿਹੜੇ ਸੀ ਉਹ ਰੁਕੇ ਸੀ ਕਿਸਾਨ ਭਵਨ ਉੱਥੋਂ ਚੁੱਕ ਲਏ, ਕੁਝ ਜਿਹੜੇ ਉਹ ਘਰਾਂ ਤੋਂ ਉਹਨਾਂ ਨਜ਼ਰਬੰਦ ਕਰ ਲਏ ਆ ਤੇ ਅਸੀਂ ਉਹਨਾਂ ਨੂੰ ਛਡਾਉਣ ਵਾਸਤੇ ਇੱਥੇ ਆਪਣਾ ਜਿਹੜਾ ਪ੍ਰਦਰਸ਼ਨ ਕਰਨ ਆਵਾਂ। ਪਹਿਲੋਂ ਗੱਲਬਾਤ ਕਰਾਂਗੇ ਐਸਐਸਪੀ ਦਫ਼ਤਰ ਤੇ ਜੇ ਮਤਲਬ ਸਾਡੀ ਨਹੀਂ ਸੁਣਵਾਈ ਹੁੰਦੀ ਤੇ ਫਿਰ ਅਸੀਂ ਕੋਈ ਹੋਰ ਸਟੈਪ ਚੁੱਕਾਂਗੇ। ਸਾਨੂੰ ਸਰਕਾਰ ਜਿਹੜੀ ਹੈ ਮਜਬੂਰ ਕਰਦੀ ਆ, ਮਤਲਬ ਜੇ ਸਾਡੇ ਬੰਦੇ ਨਹੀਂ ਛੱਡਦੇ ਤੇ ਫਿਰ ਅਸੀਂ ਆਪਣੀ ਮਜਬੂਰ ਤੌਰ ਦੇ ਉੱਤੇ ਕੋਈ ਨਵਾਂ ਸਟੈਪ ਜੋ ਸਾਨੂੰ ਪ੍ਰਧਾਨ ਸਾਹਿਬ ਦਾ ਆਰਡਰ ਹੋਊਗਾ, ਕੋਈ ਰੋਡ ਜਾਮ ਕਰਨਾ ਪਊ। ਜੇ ਸਾਨੂੰ ਰੋਡ ਜਾਮ ਕਰਨਾ ਪੈਂਦਾ ਤੇ ਫਿਰ 31 ਜਥੇਬੰਦੀਆਂ ਪੂਰੇ ਪੰਜਾਬ ਦੇ ਵਿੱਚ ਪੂਰਾ ਪੁਰਜੋਰ ਜਿਹੜਾ ਉਹ ਸਾਰੇ ਰੋਡ ਜਾਮ ਕਰਕੇ ਤੇ ਅਸੀਂ ਆਪਣੇ ਸਾਥੀ ਛਡਾਵਾਂਗੇ।